ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨੀ। ਸੋ ਮੇਰੇ ਰੱਬ ਵਰਗੇ ਸਰੋਤਿਆਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ ਇਸ ਚੈਨਲ ਨੂੰ, ਸੋ ਪ੍ਰਮਾਤਮਾ ਸਦਾ ਹੀ ਚੜ੍ਹਦੀ ਕਲਾ ਰੱਖੇ। ਅੱਜ ਮਹਿਰੋਂ ਦੇ ਗਰਾਊਂਡ 'ਚ ਅਸੀਂ ਖੜੇ ਆਂ ਤੇ 2 ਹਫ਼ਤੇ ਲੰਘੇ ਆ। ਪਹਿਲੇ ਹਫ਼ਤੇ ਸਾਡੀ ਕ੍ਰਾਸ ਕੰਟਰੀ ਸੀ ਜਿਹੜੀ ਉਹ 12 ਕਿਲੋਮੀਟਰ ਦੀ ਸੀਗੀ, ਅੱਜ ਸਾਡੀ ਕ੍ਰਾਸ ਕੰਟਰੀ ਹੈ 16 ਕਿਲੋਮੀਟਰ ਦੀ, ਕਿਉਂਕਿ ਦਿਨ ਅੱਜ ਠੀਕ ਹੈ, ਮੌਸਮ ਸਾਥ ਦੇ ਗਿਆ, ਪ੍ਰਕਿਰਤੀ ਮਿਹਰਬਾਨ ਹੈ। ਪ੍ਰਕਿਰਤੀ ਦਾ ਕਲੋਲ ਸੀ, ਪਿਛਲੇ ਹਫ਼ਤੇ ਬਹੁਤ ਗਰਮੀ ਸੀਗੀ ਤੇ ਅੱਜ ਬਹੁਤ ਵਧੀਆ ਬੱਦਲ ਹੈ, ਠੀਕ ਹੈ। ਸੋ ਇਸ ਤਰ੍ਹਾਂ ਕਰਕੇ ਪ੍ਰਮਾਤਮਾ ਕਰੇ ਅੱਜ ਸਾਰੇ ਅਸੀਂ 16 ਕਿਲੋਮੀਟਰ ਲਾ ਕੇ ਮੁੜੀਏ, ਠੀਕ ਹੈ। ਤੇ ਬੇਨਤੀ ਹੈ ਅੱਜ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ, ਇੱਕ ਤਾਂ ਜਦੋਂ ਇੱਥੋਂ ਆਪਾਂ ਨਿਕਲਣਾ ਹੈ ਤੁਸੀਂ ਸੜਕ ਨਹੀਂ ਰੋਕਣੀ। ਉਦੋਂ ਤੁਸੀਂ ਸੜਕ ਰੋਕੀ ਸੀ, ਮੈਂ ਤੁਹਾਨੂੰ ਕਿਹਾ ਸੀ ਸੜਕ ਨਹੀਂ ਰੋਕਣੀ, ਕੱਲੇ ਕੱਲੇ ਨੇ ਜਾਣਾ ਹੈ ਜਿੰਨਾ ਚਿਰ ਆਪਾਂ ਪੱਕੇ ਰੋਡ ਤੇ ਹਾਂ। ਕੱਲੇ ਕੱਲੇ ਨੇ ਆਉਣਾ ਉਧਰੋਂ ਜਿੰਨਾ ਪੱਕੇ ਰੋਡ ਤੇ, ਚਾਰਾਂ ਨੇ ਇਕੱਠੇ ਨਹੀਂ ਆਉਣਾ। ਚਾਰੇ ਇਕੱਠੇ ਆਏ ਆ, ਮੈਂ ਦੇਖਿਆ ਇੱਥੋਂ ਜਦੋਂ ਜਾਂਦੇ ਆ ਉਦੋਂ ਵੀ ਤਿੰਨ ਤਿੰਨ ਇਕੱਠੇ ਜਾਂਦੇ ਆ। ਰੋਡ ਆ, ਲਾਂਘਾ ਬੰਦ ਹੁੰਦਾ, ਨੁਕਸਾਨ ਹੋ ਜਾਊਗਾ, ਪਿੱਛੋਂ ਲਿਆ ਕੇ ਕੋਈ ਲੱਗ ਗਿਆ ਜਾਂ ਮੂਹਰਿਓਂ ਕਿਸੇ ਨੇ ਮਾਰਿਆ, ਗੜਬੜ ਹੋ ਜਾਣੀ, ਠੀਕ ਹੈ। ਕੋਸ਼ਿਸ਼ ਕਰਨਾ ਇਕੱਲੇ ਇਕੱਲੇ ਨੇ ਜਾਣ ਦੀ। ਚਾਰ ਰਾਉਂਡ ਇੱਥੇ ਹੋਣਗੇ, ਚਾਰ ਰਾਉਂਡ ਇੱਥੇ ਹੋਣਗੇ, ਠੀਕ ਹੈ। ਚਾਰ ਰਾਉਂਡ ਤੋਂ ਬਾਅਦ ਪੂਰੇ ਕਰਨ ਤੋਂ ਬਾਅਦ ਪੰਜਵਾਂ ਰਾਉਂਡ ਫਿਰ ਬਾਹਰ ਨਿਕਲਣਾ, ਠੀਕ ਹੈ। ਉਦੋਂ ਆਪਾਂ ਇਸ ਰੋਡ ਤੋਂ ਆਏ ਨੂੰ ਨਿਕਲੇ ਸੀ, ਅੱਜ ਸਿੱਧੇ ਜਾਣਾ, ਠੀਕ ਹੈ। ਸਿੱਧੇ ਜਾ ਕੇ ਫਿਰ ਉੱਥੋਂ ਸੂਏ ਦੀ ਪਟੜੀ ਪਰਲੇ ਪਾਸੇ ਹੋਣਾ, ਪਰਲੇ ਪਾਸੇ ਹੀ ਤੁਰਿਆ ਜਾਣਾ। ਉਦੋਂ ਆਪਾਂ ਉਰਲੇ ਪਾਸੇ ਦੀ ਆਏ ਸੀ ਇੱਥੋਂ, ਉਰਲੇ ਪਾਸੇ ਅੱਜ ਚਿੱਕੜ ਬਹੁਤ ਹੈ, ਪਰਲੇ ਪਾਸੇ ਉਤਲੇ ਪਾਸੇ ਪਟੜੀ ਤੇ ਇੱਥੋਂ ਜਿਉਂ ਚੜ੍ਹਦੇ ਆ ਪਰਲੇ ਪਾਸੇ, ਜਦੋਂ ਪਰਲੇ ਪਾਸੇ ਥੱਲੇ ਉਤਰੇ ਅੱਗੇ ਜਾ ਕੇ ਰੋਡ ਸਹੀ ਹੈ, ਠੀਕ ਹੈ। ਮੀਂਹ ਪਿਆ ਥੋੜਾ ਬਹੁਤਾ ਹੋ ਸਕਦਾ ਪਾਣੀ, ਪਰ ਬਚ ਬਚਾ ਕੇ ਸਿੰਗਲ ਸਿੰਗਲ ਬੰਦਾ ਲੰਘ ਸਕਦਾ, ਠੀਕ ਹੈ। ਪਰਵਾਹ ਨਹੀਂ ਮੰਨਣੀ, ਕੋਸ਼ਿਸ਼ ਕਰਨੀ ਹੈ ਜਿੰਨੀ ਦ੍ਰਿੜਤਾ ਰੱਖ ਕੇ ਲਾਈ ਜਾਵੇ। ਕੋਈ 6 ਜਾਂਦਾ, ਕੋਈ 8 ਜਾਂਦਾ, ਕੋਈ 10 ਜਾਂਦਾ, ਕੋਈ 12 ਜਾਂਦਾ, ਕੋਈ 15 ਜਾਂਦਾ, ਕੋਈ 16 ਪੂਰੀ ਕਰਦਾ, ਕੋਈ ਗੱਲ ਹੀ ਨਹੀਂ, ਠੀਕ ਹੈ। ਮਨ 'ਚ ਦ੍ਰਿੜਤਾ ਆ ਗਈ ਤੇ ਪੂਰੀ ਕਰੋਗੇ, ਠੀਕ ਹੈ। ਮਨ ਮੈਸੇਜ ਦਿੰਦਾ ਮਾਸਪੇਸ਼ੀਆਂ ਨੂੰ, ਤੇ ਜੇ ਮਨ ਸਟਰੋਂਗ ਹੈ ਤੇ ਫਿਰ 16 ਹੋਊਗੀ, ਠੀਕ ਹੈ। ਕੋਸ਼ਿਸ਼ ਕਰਨੀ ਹੈ ਕਿ 16 ਪੂਰੀ ਹੋ ਜੇ, ਥੱਕ ਗਏ ਤਾਂ ਵੀ ਕੋਈ ਗੱਲ ਨਹੀਂ। ਕੱਲ ਗੱਲ ਚੱਲੀ ਸੀ ਸੈੱਲਾਂ ਟੁੱਟਣ ਦੀ, ਤੁਹਾਡੇ ਸੈੱਲ ਜਿੰਨੇ ਟੁੱਟਦੇ ਆ ਉਦੋਂ ਸਟਰੋਂਗ ਹੋ ਕੇ ਉਦੋਂ ਜ਼ਿਆਦਾ ਬਣਦੇ ਆ। ਮੈਂ ਤੁਹਾਡੇ ਨਾਲ ਆ, ਮੇਰੀ ਏਜ ਆ, ਜਿੰਨੇ ਸੈੱਲ ਟੁੱਟਦੇ ਆ ਉਨੇ ਬਣਦੇ ਨਹੀਂ, ਸਟਰੋਂਗ ਵੀ ਨਹੀਂ ਹੁੰਦੇ। ਓਲਡ ਬੰਦੇ ਦਾ ਸਟਰੋਂਗ ਨਹੀਂ ਹੁੰਦੇ ਸੈੱਲ, ਟੁੱਟਦੇ ਆ ਬਣਦੇ ਆ, ਰਿਕਵਰੀ ਬਹੁਤ ਔਖੀ ਆ ਕਰਨੀ, ਸਮਝਦੇ ਆ ਨਾ। ਪਰ ਮੈਂ ਚਾਹੁੰਦਾ ਤੁਹਾਡੀ ਮੱਤ ਵੀ ਪੂਰੀ ਇੰਨੀ ਜ਼ਿਆਦਾ ਪਾਵਰਫੁਲ, ਇੰਨੀ ਜ਼ਿਆਦਾ ਟੈਕਨੀਕਲ, ਇੰਨੀ ਜ਼ਿਆਦਾ ਜਾਗੀ ਵੀ ਹੋਵੇ, ਤੁਹਾਨੂੰ ਪਤਾ ਲੱਗ ਜੇ ਇਹ ਚੀਜ਼ਾਂ ਦਾ ਵੀ 16 ਤਾਂ ਨਾਰਮਲ ਆ, ਚੱਲਣ ਦੇ, ਥੱਕਣ ਦੇ, ਕੱਲ ਨੂੰ ਇਦੋਂ ਚੜ੍ਹ ਕੇ ਆਉਂਗਾ, ਕੱਲ ਦੀ ਛੁੱਟੀ ਹੈ, ਮਾਲਸ਼ਾਂ ਕੀਤੀਆਂ, ਪਰਸੋਂ ਨੂੰ ਐਨ ਜਮਾ ਓਕੇ ਹੈ, ਠੀਕ ਹੈ। ਪਲੇਰੀ ਜ਼ਿਆਦੇ ਉਹਦੇ ਵਿੱਚ ਆਉਣੀ ਹੈ ਜਿਹੜਾ ਬੰਦਾ ਇਹ ਪੁਆਇੰਟ ਨੂੰ ਸਮਝ ਗਿਆ। ਪਲੇਰੀ ਜ਼ਿਆਦੇ ਉਹਦੇ ਚ ਆਉਣੀ ਹੈ ਜਿਹੜਾ ਬੰਦਾ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਤਿਆਰ ਹੋ ਗਿਆ, ਕਦੇ ਹੰਭਿਆ ਹੀ ਨਹੀਂ, ਕਦੇ ਥੱਕਦਾ ਹੀ ਨਹੀਂ, ਥਕੇਵੇਂ ਨੂੰ ਮੰਨਦਾ ਹੀ ਨਹੀਂ, ਥਕੇਵੇਂ ਨੂੰ ਜਿੱਤਣਾ, ਰਾਈਟ। ਆਲਸੀ ਨੂੰ ਜਿਵੇਂ ਮੈਂ ਵਾਰ-ਵਾਰ ਬੇਨਤੀ 'ਚ ਕਹਿੰਦਾ ਹੁੰਦਾ, ਅੱਜ ਤੁਸੀਂ ਸਹੀ ਟਾਈਮ ਤੇ ਆ ਗਏ ਆ, ਮਿੱਧੀ ਹੈ, ਇੱਕ ਟੋਲਾ ਰਹਿ ਗਿਆ ਇਕੱਲਾ ਦੌਧਰ ਵਾਲਿਆਂ ਦਾ, ਬਾਕੀ ਸਾਰੇ ਆ ਗਏ ਆ ਤੁਸੀਂ ਟਾਈਮ ਸਿਰ। ਟਾਈਮ ਸਿਰ ਆਉਣਾ ਵੀ ਬੰਦੇ ਦੀ ਜਿੱਤ ਹੈ।
ਪਹਿਲਾਂ ਆਉਣਾ ਐਡਵਾਂਸ, ਉਹ ਵੀ ਬੰਦੇ ਦੀ ਜਿੱਤ ਹੈ, ਠੀਕ ਹੈ ਨਾ? ਜਦੋਂ ਤੁਸੀਂ ਕੰਪੀਟੀਸ਼ਨ ਲੜਦੇ ਆ, ਤੁਸੀਂ ਕਹਿੰਦੇ ਜਿੱਤ ਆ, ਆਹ ਪਹਿਲੀ ਜਿੱਤ ਤੇ ਮੋਰਚਾ ਮਾਰ ਗਏ ਆ ਵੀ ਟਾਈਮ ਟੂ ਟਾਈਮ ਆਉਣਾ। ਪਹਿਲਾਂ ਆਉਣਾ ਹੋਰ ਵੀ ਜ਼ਿਆਦਾ ਸਬੂਤ ਆ ਆਉਣ ਵਾਲੇ ਸਮੇਂ ਦਾ ਵੀ ਮੈਂ ਆਉਣ ਵਾਲਾ ਸਮਾਂ ਵਧੀਆ ਬਣਾਉਂਗਾ। ਦ੍ਰਿੜਤਾ ਰੱਖ ਕੇ ਥਕੇਵੇਂ ਨੂੰ ਮਾਰ ਲੈਣਾ ਆਉਣ ਵਾਲੇ ਸਮੇਂ ਦਾ ਪੈਮਾਨਾ ਹੈ ਮਾਪਣ ਦਾ ਕਿ ਮੈਂ ਜਿੱਤੂੰਗਾ ਆਉਣ ਵਾਲਾ ਸਮਾਂ, ਰਾਈਟ? ਮੱਤ ਸਿਆਣੀ ਬਣਾ ਲੈਣੀ ਇਸ ਤੋਂ ਵੀ ਜ਼ਿਆਦਾ ਸਬੂਤ ਹੈ, ਰਾਈਟ? ਮੱਤ ਨੂੰ ਸਟਰੋਂਗ ਬਣਾ ਲਿਆ, ਸਿਆਣੀ ਬਣਾ ਲਿਆ, ਕੀ ਸਬੂਤ ਹੈ ਕਿ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ, ਪੱਕਾ ਹੈ ਇਹ, ਕਿਉਂਕਿ ਮੱਤ ਦੇ ਤਲ ਤੇ ਸਾਰਾ ਕੁਝ ਬਣਦਾ। ਜ਼ਿੰਦਗੀ ਸਾਰੀ ਮੱਤ ਦੇ ਤਲ ਤੇ, ਸਮਝ ਦੇ ਤਲ ਤੇ ਖੜੀ ਹੈ। ਅਗਰ ਤੁਸੀਂ ਇਹਨੂੰ ਮਤਲਬ ਥੋੜਾ ਜਿਹਾ ਵੀ ਛੇੜਦੇ ਆ ਆਪਣੇ ਸੁਭਾਅ ਬਦਲਣ 'ਚ, ਥੋੜਾ ਜਿਹਾ ਵੀ ਛੇੜਦੇ ਆ ਆਪਣੇ ਉਦਮ ਦੇ ਵਿੱਚ, ਥੋੜਾ ਜਿਹਾ ਵੀ ਛੇੜਦੇ ਆ ਦ੍ਰਿੜਤਾ ਦੇ ਵਿੱਚ, ਥੋੜਾ ਜਿਹਾ ਵੀ ਮਤਲਬ ਛੇੜਦੇ ਆ ਤੇ ਸਿਆਣਾ ਬਣਨ 'ਚ, ਫਿਰ ਕੀ ਹੁੰਦਾ? ਜਿਹੜਾ ਆਉਣ ਵਾਲਾ ਸਮਾਂ ਹੈ ਤੁਹਾਡਾ, ਐਟੋਮੈਟਿਕਲੀ ਉਹਨੂੰ ਸਿਆਣਾ ਬਣਨਾ ਹੀ ਪੈਣਾ ਹੈ। ਉਹਦੇ 'ਚ ਤੁਸੀਂ ਮੱਲਾਂ ਮਾਰੋਗੇ ਪੱਕਾ, ਕਿਉਂਕਿ ਇਨਸਾਨ ਬਣਾਇਆ ਇਦੂੰ ਸਾਰਾ ਥੱਲੇ ਹੈ। ਇਨਸਾਨ ਦੇ ਕੋਲ ਇੱਕ ਮਾਈਂਡ ਆ, ਸ਼ਾਰਪ ਮਾਈਂਡ ਆ, ਬਹੁਤ ਤੇਜ਼ ਮਾਈਂਡ ਆ ਕਿ ਦੁਨੀਆ ਦਾ ਕੁਝ ਵੀ ਕਰ ਸਕਦਾ ਹੈ। ਔਰ ਪੜ੍ਹ ਕੇ ਦੇਖੋ, ਐਗਜ਼ਾਮਪਲਾਂ ਦੇਖੋ, ਬਹੁਤ ਕੁਝ ਕਰਤਾ ਇਨਸਾਨ ਨੇ। ਇਹ ਤਾਂ ਨਾਰਮਲ ਗੱਲਾਂ ਆ ਜਿਹੜੀਆਂ ਆਪਾਂ ਕਰ ਰਹੇ ਆ, ਇਦੂੰ ਤਾਂ 20 ਗੁਣਾ ਜ਼ਿਆਦਾ ਗਾਂਹ ਇਨਸਾਨ ਲੰਘ ਗਿਆ। ਸੋ ਇਸ ਤਰ੍ਹਾਂ ਕਰਕੇ ਪਰਵਾਹ ਨਹੀਂ ਮੰਨਣੀ, ਠੀਕ ਹੈ? ਚਾਰ ਗੇੜੇ ਇੱਥੇ ਹੋਣਗੇ, ਪਹਿਲਾਂ ਇੱਕ ਸਤਨਾਮ ਵਾਹਿਗੁਰੂ ਦਾ ਜਾਪ ਹੋਊਗਾ, ਠੀਕ ਹੈ? ਫਿਰ ਉਸ ਤੋਂ ਬਾਅਦ ਚਾਰ ਗੇੜੇ ਇੱਥੇ ਹੀ ਰਾਉਂਡ ਤੇ ਚੱਲਣੇ ਆ ਉੱਪਰਲੇ ਪਾਸੇ ਦੀ, ਠੀਕ ਹੈ? ਆਸਤਾ ਆਸਤਾ ਇੱਕ ਸਪੀਡ ਜਿਹੜੀ ਓਨੀ ਕੁ ਰੱਖਿਓ ਤਾਂ ਕਿ ਚੱਲੀ ਜਾਵੇ ਕੰਮ। ਤੇਜ਼ ਸਪੀਡ ਤੇ ਨਹੀਂ ਜਾਣਾ ਕਿਸੇ ਨੇ ਵੀ, ਹਿਸਾਬ ਜਿਹੇ ਦੇ ਨਾਲ ਜਾਓਗੇ ਤੇ ਫਿਰ ਸਟੈਮਨਾ ਬਣ ਜਾਂਦਾ। ਤੇਜ਼ ਜਾਓਗੇ, ਇੱਥੇ ਜਾ ਕੇ ਹੰਭ ਜਾਂਦੇ ਆ, ਫਿਰ ਖੜ ਜਾਂਦੇ ਆ, ਗੜਬੜ ਹੋ ਜਾਂਦੀ, ਠੀਕ ਹੈ? ਚਾਰ ਗੇੜੇ ਤੋਂ ਬਾਅਦ ਚੌਥੇ ਗੇੜਾ ਜਦੋਂ ਲਾਸਟ ਆ ਗਿਆ, ਫਿਰ ਇੱਥੋਂ ਦੀ ਨਿਕਲਣਾ, ਠੀਕ ਹੈ, ਸਿੱਧਾ ਬਹੋਨੇ ਨੂੰ, ਔਰ ਕੱਲੇ ਕੱਲੇ ਨੇ ਇਸ ਰੋਡ ਤੇ। ਫਿਰ ਪਰਲੇ ਪਾਸੇ ਸੂਏ ਦੀ ਪਟੜੀ ਹੋ ਕੇ ਮੋਟਰਸਾਈਕਲ ਮੂਹਰੇ ਜਾਊਗਾ, ਜਿੱਥੇ ਨਿਸ਼ਾਨੀ ਲੱਗ ਗਈ ਮੋਟਰਸਾਈਕਲ ਵਾਲੇ ਨੇ ਮੋੜਿਆ, ਉੱਥੋਂ ਮੁੜ ਪੈਣਾ, ਠੀਕ ਹੈ। ਕੋਸ਼ਿਸ਼ ਕਰਨੀ ਉਦਣ ਵਾਂਗੂ ਪੂਰਾ ਐਨ ਮਤਲਬ ਪਤਾ ਲੱਗੇ ਵੀ ਠੀਕ ਹੈ। ਓਕੇ, thank you, ਧੰਨਵਾਦ, ਧੰਨਵਾਦ, ਧੰਨਵਾਦ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ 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 ਜੀ।
ਸਤਨਾਮ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੁੱਖੇ ਆ ਵੀ ਸੁੱਖੇ ਆਈ ਕਰਾਈ ਆਈ ਅੱਜ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਪਾਵੇ। ਸਤਿ ਸ੍ਰੀ
ਅਕਾਲ।
ਖੁਸ਼ੀਆਂ ਦਾ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਕਾਲ।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਣੇ ਕੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ
ਅਕਾਲ।
ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਲੈ ਵੀ ਅੱਜ 16 ਕਿਲੋਮੀਟਰ ਦੀ ਕ੍ਰਾਸ ਕੰਟਰੀ ਪੂਰੀ ਕਰਕੇ ਆਏ ਆ ਤੇ ਪ੍ਰਮਾਤਮਾ ਨੇ ਬੜਾ ਸਾਥ ਦਿੱਤਾ, ਮੌਸਮ ਬਹੁਤ ਵਧੀਆ। ਧੰਨਵਾਦ ਹੈ ਪਿੰਡ ਮਹਿਰੋਂ ਵਾਲੇ ਇਹ ਦਾਨੀ ਸੱਜਣਾ ਦਾ ਜਿਨ੍ਹਾਂ ਨੇ ਕੈਂਪ ਧੰਨਵਾਦ ਗੁਰਜੰਟ ਸਿੰਘ ਦਾ ਜਿਹਨੇ ਇੰਨਾ ਉਦਮ ਕੀਤਾ, ਉਹਦੀ ਪਾਰਟੀ ਸਾਰੀ, ਉਹਦੀ ਜਿਹੜੀ ਮੰਡਲੀ ਹੈ ਸਾਰੀ, ਦੋਸਤ ਮਿੱਤਰ ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਕੈਂਪ ਲੱਗਾ ਹੈ। ਤੇ ਆਹ ਮੁੰਡਿਆਂ ਦੀ ਬਹੁਤ ਸੇਵਾ ਹੈ। ਅੱਜ ਸਾਡਾ ਦੁੱਧ ਦੀ ਸੇਵਾ ਕੀਤੀ ਹੈ, ਸਾਡਾ ਸਟੂਡੈਂਟ ਹੀ ਹੈ ਤੇ ਮੈਂ ਨਾਂ ਤਾਂ ਉਹਦਾ ਨਹੀਂ ਲੈਂਦਾ, ਪਰ ਬਹੁਤ ਪਿਆਰੀ ਸ਼ਖਸੀਅਤ ਹੈ। ਬਹੁਤ ਧੰਨਵਾਦ ਉਹਦਾ ਵੀ, ਪ੍ਰਮਾਤਮਾ ਉਹਨੂੰ ਬਹੁਤ ਜ਼ਿਆਦਾ ਦੇਵੇ। ਸੋ ਇਹ ਬੱਚੇ ਜਿਹੜੇ ਆ ਮੂਹਰੇ ਲੱਗ ਕੇ ਇਹਨਾਂ ਨੇ ਉਪਰਾਲਾ ਕੀਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਹੜੇ NRI ਵੀਰ ਹੈ ਸਾਰੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਡਾ ਕੈਂਪ ਲੱਗਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਦਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਬੱਚਿਆਂ ਦੀ ਬਹੁਤ ਤਾਦਾਦ ਹੈ, ਬਹੁਤ ਜ਼ਿਆਦਾ ਅੱਜ ਲੋੜ ਹੈ ਮੇਰੇ ਰੰਗਲੇ ਪੰਜਾਬ ਦੇ ਇਸ ਬੱਚਿਆਂ ਨੂੰ, ਇਸ ਪਿੰਡ ਦੇ ਬੱਚਿਆਂ ਨੂੰ, ਹੋਰ ਬਾਹਰੋਂ ਜਿਹੜੇ ਬੱਚੇ ਆਉਂਦੇ ਆ ਸਾਰੇ। ਤੇ ਅੱਜ ਮਤਲਬ 16 ਕਿਲੋਮੀਟਰ, 2 ਹਫ਼ਤੇ ਹੋ ਗਏ ਸਾਨੂੰ 16 ਕਿਲੋਮੀਟਰ ਪੂਰੀ ਕਰਕੇ ਆਏ ਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.